ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ, ਲੱਖ ਲੱਖ ਵਾਰ ਸ਼ੁਕਰਾਨਾ ਗੁਰੂ ਜੀ। ਜੋ ਦਿੱਤਾ ਉਸ ਦਾ ਵੀ ਸ਼ੁਕਰਾਨਾ ਗੁਰੂ ਜੀ, ਜੋ ਨਹੀਂ ਦਿੱਤਾ ਉਸ ਦਾ ਵੀ ਸ਼ੁਕਰਾਨਾ ਗੁਰੂ ਜੀ। ਗੁਰੂ ਪਿਤਾ ਜੀ ਸਾਡੇ ਪਰਮ ਪਿਤਾ ਜੀ ਹਨ। ਉਹਨਾਂ ਦੇ ਦੱਸੇ ਗਏ ਹੁਕਮ ਤੇ ਵਚਨ ਸਾਡਾ ਅੱਜ ਤੱਕ ਮਾਰਗਦਰਸ਼ਨ ਕਰਦੇ ਆਏ ਹਨ, ਕਰਦੇ ਰਹਿਣਗੇ ਹਮੇਸ਼ਾ ਹੀ। ਸੰਗਤ ਜੀ, ਗੁਰੂ ਪਿਤਾ ਜੀ ਨੇ ਜੋ ਵਚਨ, ਜੋ ਹੁਕਮ ਸਾਨੂੰ ਦੱਸੇ ਹਨ, ਅਗਰ ਅਸੀਂ ਉਹਨਾਂ ਨੂੰ ਮੰਨ ਕੇ ਚੱਲਾਂਗੇ ਤਾਂ ਸਾਡਾ ਜੀਵਨ ਬਹੁਤ ਸੁਖਮਈ ਹੋਊਗਾ। ਅਸੀਂ ਗੁਰੂ ਪਿਤਾ ਜੀ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਸਾਡੇ ਬੱਚਿਆਂ ਸਿਰ ਤੇ ਖੁਸ਼ੀਆਂ ਭਰਿਆ, ਮਿਹਰਾਂ ਭਰਿਆ, ਆਸ਼ੀਰਵਾਦ ਭਰਿਆ ਹੱਥ ਰੱਖਣਾ ਗੁਰੂ ਪਿਤਾ ਜੀ। ਅਸੀਂ ਚੰਗੇ ਕਰਮ ਕਰੀਏ ਤਾਂ ਤੁਹਾਡੇ ਚਰਨਾਂ 'ਚ ਆਈਏ ਗੁਰੂ ਪਿਤਾ ਜੀ। ਸੰਗਤ ਜੀ, ਸਤਸੰਗ ਕਰਦੇ ਹੋਏ ਕੋਈ ਭੁੱਲ ਚੁੱਕ ਹੋ ਜਾਵੇ ਤਾਂ ਮਾਫ ਕਰਿਓ ਗੁਰੂ ਜੀ, ਮਾਫ ਕਰਨਾ ਸੰਗਤ ਜੀ। ਸੰਗਤ ਜੀ, ਚੰਗਾ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਆ ਕਰੋ। ਸ਼ੇਅਰ ਕਰਨ ਦਾ ਮਤਲਬ ਵਿਊਜ਼ ਲੈਣਾ ਨਹੀਂ ਹੈ, ਸ਼ੇਅਰ ਕਰਨ ਦਾ ਮਤਲਬ ਗੁਰੂ ਪਿਤਾ ਜੀ ਦੀਆਂ ਬਲੈਸਿੰਗ ਸਭ ਤੱਕ ਪਹੁੰਚਾਉਣ ਦਾ ਪਹੁੰਚਾਉਣ ਦੀ ਸੇਵਾ ਹੈ। ਕਿਉਂਕਿ ਕੀ ਪਤਾ ਕਿਹੜੇ ਵੇਲੇ ਕਿਹਦਾ ਕਸ਼ਟ ਗੁਰੂ ਪਿਤਾ ਜੀ ਨੇ ਕੱਟਣਾ ਹੈ ਤੇ ਕਿਸ ਰੂਪ 'ਚ ਕੱਟਣਾ ਹੈ। ਇਸ ਕਰਕੇ ਅਸੀਂ ਇਸ ਨੂੰ ਜ਼ਰੂਰ ਸ਼ੇਅਰ ਕੀਤਾ ਜਾਵੇ। ਤੇ ਅੱਜ ਦੇ ਗੁਰੂ ਪਿਤਾ ਜੀ ਦੇ ਇਕਹੱਤਰ ਤੋਂ ਅੱਸੀ ਤੱਕ ਦੇ ਵਚਨ ਦੱਸਾਂਗੇ, ਆਓ ਜਾਣਦੇ ਹਾਂ। ਜੈ ਗੁਰੂ ਜੀ। ਸੰਗਤ ਜੀ, ਇਕਹੱਤਰਵਾਂ ਵਚਨ, ਦੋ ਜਣੇ ਨਾਲ ਬੈਠੇ ਹੋਣਗੇ, ਫਰੈਗਨੈਂਸ ਇੱਕ ਨੂੰ ਆਏਗੀ, ਦੂਜੇ ਨੂੰ ਨਹੀਂ, ਕਿਉਂਕਿ ਇਹ ਮੇਰੇ ਉੱਤੇ ਹੈ, ਕਿਹਨੂੰ ਦੇਣੀ ਹੈ। ਜੈ ਗੁਰੂ ਜੀ। ਗੁਰੂ ਜੀ ਕਹਿੰਦੇ ਹਨ ਸੰਗਤ ਜੀ ਕਿ ਸਰੀਰ ਤੋਂ ਨਿਕਲਣ ਵਾਲੀ ਜਿਹੜੀ ਖੁਸ਼ਬੂ ਹੈ ਉਹ ਉਹਨਾਂ ਦੀ ਇੱਛਾ ਦੇ ਅਨੁਸਾਰ ਹੀ ਨਿਕਲਦੀ ਸੀ। ਗੁਰੂ ਜੀ ਦੇ ਅਨੁਸਾਰ ਇਹ ਇਹ ਵੀ ਇੱਕ ਤਰੀਕੇ ਦਾ ਪ੍ਰਸ਼ਾਦ ਹੀ ਸੀ, ਜਿਹਨੂੰ ਪਾਉਣ ਵਾਲਾ ਉਹਨੂੰ ਕਿਤੇ ਵੀ ਪਾ ਸਕਦਾ, ਮੰਦਰ 'ਚ, ਬਾਹਰ, ਘਰ ਬੈਠੇ, ਕਿਤੇ ਆਉਂਦੇ ਜਾਂਦੇ। ਸੋ ਇਹ ਗੁਰੂ ਪਿਤਾ ਜੀ ਦੀ ਉਪਸਥਿਤੀ ਦਾ ਇੱਕ ਬਹੁਤ ਵੱਡਾ ਜਿਹੜਾ ਸਾਨੂੰ ਇੱਕ ਰਿਜ਼ਲਟ ਸੀ ਪ੍ਰੈਕਟੀਕਲੀ ਕਿ ਗੁਰੂ ਪਿਤਾ ਜੀ ਸਾਡੇ ਅੰਗ ਸੰਗ ਹੀ ਹਨ। ਜੈ ਗੁਰੂ ਜੀ। ਬਹੱਤਰਵਾਂ ਵਚਨ, ਗੁਰੂ ਜੀ ਨੇ ਇੱਕ ਵਾਰ ਕਿਹਾ ਸੀ, ਕੀ ਖਾਓਗੇ? ਟਮਾਟਰ ਵਿੱਚ ਵੀ ਸਪਰੇਅ ਹੈ। ਗੁਰੂ ਜੀ ਖਾਣ ਪੀਣ ਦੀ ਚੀਜ਼ਾਂ ਨੂੰ ਲੈ ਕੇ ਉਹਦੇ ਦੂਸ਼ਿਤ ਹੋਣ ਤੇ, ਉਹਨੂੰ ਮਤਲਬ ਪ੍ਰਦੂਸ਼ਿਤ ਹੋਣ ਤੇ ਬਹੁਤ ਪਰੇਸ਼ਾਨ ਰਹਿੰਦੇ ਸੀ। ਜੈ ਗੁਰੂ ਜੀ। ਤਿਹੱਤਰਵਾਂ ਵਚਨ, ਗੁਰੂ ਜੀ ਕਹਿੰਦੇ ਹਨ ਕਿ ਗੁਰੂ ਜੀ ਦਾ ਮਤਲਬ ਗੁਰਬਾਣੀ ਦੇ ਟੱਪੇ ਸੁਣਦੇ ਹੋ, ਯਾਨੀ ਕਿ ਗੁਰਬਾਣੀ ਦੇ ਜਿਹੜੇ ਸ਼ਬਦ ਆ ਸੁਣਦੇ? ਤੇ ਇੱਕ ਸੰਗਤ ਜੀ ਨੇ ਜਵਾਬ ਦਿੱਤਾ, ਹਾਂਜੀ ਗੁਰੂ ਜੀ, ਕਦੀ ਕਦੀ। ਤਾਂ ਗੁਰੂ ਜੀ ਕਹਿੰਦੇ, ਸਮਝ ਆਉਂਦੇ ਨੇ? ਤਾਂ ਗੁਰੂ ਜੀ, ਸੰਗਤ ਜੀ ਕਹਿੰਦੇ, ਥੋੜੇ ਥੋੜੇ।
ਗੁਰੂ ਜੀ ਕਹਿੰਦੇ ਸੁਣਿਆ ਕਰੋ, ਚੰਗੇ ਹੁੰਦੇ ਨੇ। ਯਾਨੀ ਕਿ ਗੁਰਬਾਣੀ ਦੇ ਸ਼ਬਦ, ਗੁਰਬਾਣੀ ਇਹ ਸੁਣਨੀ ਚੰਗੀ ਹੁੰਦੀ ਹੈ ਤੁਹਾਡੇ ਜੀਵਨ ਲਈ, ਤੁਹਾਡੇ ਸਿਹਤ ਲਈ, ਤੁਹਾਡੀ ਬੁੱਧੀ ਲਈ, ਹਰ ਇੱਕ ਚੀਜ਼ ਲਈ। ਗੁਰਬਾਣੀ ਦੇ ਵਿੱਚ ਤੁਹਾਡੇ ਸਾਰੇ ਉੱਤਰ ਹਨ। ਜੈ ਗੁਰੂ ਜੀ। ਚੁਹੱਤਰਵਾਂ ਵਚਨ, ਜਦ ਮੈਂ ਤੁਹਾਨੂੰ ਡਾਂਸ ਕਰਵਾਉਣਾ ਵਾਂ, ਤੁਹਾਡੀ ਬਾਡੀ ਦਾ ਪੂਰਾ ਐਕਸਰੇ ਖਿੱਚ ਜਾਂਦਾ, ਹੋਰ ਜਿੱਥੇ ਖਰਾਬੀ ਹੁੰਦੀ ਹੈ ਮੈਂ ਠੀਕ ਕਰਨਾ ਵਾਂ। ਗੁਰੂ ਜੀ ਕਹਿੰਦੇ ਜਦੋਂ ਮੈਂ ਤੁਹਾਨੂੰ ਕਦੀ ਨਾਚ ਕਰਵਾਉਣਾ ਨਾ, ਤੁਹਾਡੇ ਸਰੀਰ ਦਾ ਪੂਰਾ ਢਾਂਚਾ ਮੇਰੇ ਸਾਹਮਣੇ ਇੱਕ ਫੋਟੋ ਦੀ ਤਰ੍ਹਾਂ ਆ ਜਾਂਦਾ। ਜਿੱਥੇ ਕਿਤੇ ਵੀ ਮੈਨੂੰ ਕੋਈ ਖਰਾਬੀ ਕਮੀ ਦਿਸਦੀ ਹੈ ਤਾਂ ਮੈਂ ਉਹਨੂੰ ਠੀਕ ਕਰ ਦਿੰਦਾ ਹਾਂ। ਜੈ ਗੁਰੂ ਜੀ। ਪਚੱਤਰਵਾਂ ਵਚਨ, ਗੁਰੂ ਜੀ ਹਮੇਸ਼ਾ ਸੰਗਤ ਜੀ ਨੂੰ ਸ਼ਿਵ ਪੁਰਾਣ ਪੜ੍ਹਨ ਲਈ ਕਹਿੰਦੇ ਸੀ, ਕਿਉਂਕਿ ਉਹਦੇ ਵਿੱਚ ਤੁਹਾਡੇ ਜੀਵਨ ਦੇ ਮਾਰਗਦਰਸ਼ਨ ਕਰਨ ਦੇ ਬਹੁਤ ਸਾਰੀਆਂ ਚੀਜ਼ਾਂ ਦੱਸੀਆਂ ਗਈਆਂ ਹਨ। ਛਿਹੱਤਰਵਾਂ ਵਚਨ, ਬਹੁਤਾ ਪੈਸਾ ਚੰਗਾ ਨਹੀਂ ਹੁੰਦਾ। ਸਾਈ ਇਤਨਾ ਦੀਜੀਏ ਜਾਮੇ ਕੁਟੁੰਬ ਸਮਾਏ। ਗੁਰੂ ਜੀ ਕਹਿੰਦੇ ਸੀ ਜ਼ਿਆਦਾ ਪੈਸਾ ਚੰਗਾ ਨਹੀਂ ਹੁੰਦਾ। ਭਗਵਾਨ ਤੋਂ ਹਮੇਸ਼ਾ ਪ੍ਰਾਰਥਨਾ ਕਰਨੀ ਚਾਹੀਦੀ ਆ ਕਿ ਇੰਨਾ ਦਿਓ ਜਿੰਨਾ ਮੇਰੇ ਪਰਿਵਾਰ ਲਈ ਪੂਰਾ ਹੋ ਸਕੇ। ਜੈ ਗੁਰੂ ਜੀ। ਸਤੱਤਰਵਾਂ ਵਚਨ, ਗੁਰੂ ਅੱਗੇ ਆਪਣੇ ਕੰਮ ਬਖਸ਼ਵਾ ਲੈਣੇ ਚਾਹੀਦੇ ਹਨ। ਉਹ ਕਰਮ ਜੋ ਤੁਹਾਨੂੰ ਨਹੀਂ ਪਤਾ ਕਿ ਤੁਸੀਂ ਗਲਤ ਕਰੇ, ਉਹ ਵੀ। ਗੁਰੂ ਜੀ ਕਹਿੰਦੇ ਸੀ ਕਿ ਗੁਰੂ ਜੀ ਦੇ ਸਾਹਮਣੇ ਪ੍ਰਾਰਥਨਾ ਕਰਕੇ ਆਪਣੇ ਕਰਮਾਂ ਦੀ ਮਾਫੀ ਮੰਗ ਲੈਣੀ ਚਾਹੀਦੀ ਹੈ। ਉਹਨਾਂ ਕਰਮਾਂ ਦੀ ਵੀ ਜਿਹੜੇ ਤੁਹਾਨੂੰ ਪਤਾ ਹੀ ਨਹੀਂ ਕਿ ਤੁਸੀਂ ਕੁਝ ਗਲਤ ਕਰ ਦਿੱਤੇ। ਤਾਂ ਹੀ ਤਾਂ ਅਸੀਂ ਹਰ ਵਾਰ ਕਹਿੰਦੇ ਹਾਂ ਕਿ ਭੁੱਲ ਚੁੱਕ ਮਾਫ ਕਰਿਓ ਗੁਰੂ ਜੀ, ਭੁੱਲ ਚੁੱਕ ਮਾਫ ਕਰਿਓ। ਜੈ ਗੁਰੂ ਜੀ। ਅਠੱਤਰਵਾਂ ਵਚਨ, ਗੁਰੂ ਵਾਸਤੇ ਇੰਨਾ ਪਿਆਰ ਹੋਣਾ ਚਾਹੀਦਾ ਹੈ ਕਿ ਸੌਂਦੇ ਜਾਗਦੇ ਲਿਪਸਟਿਕ ਲਗਾਉਂਦੇ ਵੇਲੇ ਵੀ ਗੁਰੂ ਚੇਤਾ ਹੋਵੇ। ਗੁਰੂ ਜੀ ਕਹਿੰਦੇ ਤੁਹਾਡਾ ਆਪਣੇ ਗੁਰੂ ਲਈ ਇੰਨਾ ਪਿਆਰ ਹੋਣਾ ਚਾਹੀਦਾ ਸੰਗਤ ਜੀ ਕਿ ਸੌਂਦੇ ਜਾਗਦੇ ਤੇ ਤੁਹਾਡੇ ਰੈਗੂਲਰ ਦੇ ਜਿਹੜੇ ਕੰਮ ਹੈਗੇ, ਦੈਨਿਕ ਕੰਮ, ਉਹ ਕਰਦੇ ਹੋਏ ਵੀ ਤੁਹਾਨੂੰ ਆਪਣੇ ਗੁਰੂ ਦੀ ਯਾਦ ਆਉਂਦੀ ਰਹੇ। ਜੈ ਗੁਰੂ ਜੀ। ਉਨਾਸੀਵਾਂ ਵਚਨ, ਇੱਕ ਦਿਨ ਸੰਗਤ ਜੀ ਨੇ ਗੁਰੂ ਜੀ ਨੂੰ ਪੁੱਛਿਆ, ਮੋਕਸ਼ ਮਿਲਦਾ ਹੈ? ਤਾਂ ਗੁਰੂ ਜੀ ਨੇ ਜਵਾਬ ਦਿੱਤਾ, ਜੇ ਚੰਗੇ ਕੰਮ ਕਰੋ ਤਾਂ। ਗੁਰੂ ਜੀ ਕਹਿੰਦੇ ਹਾਂ ਮਿਲਦਾ ਹੈ, ਜੇ ਤੁਸੀਂ ਚੰਗੇ ਕੰਮ ਕਰੋ, ਨਿਸਵਾਰਥ ਸੇਵਾ ਕਰੋ, ਮਾਨਵਤਾ ਦੀ ਸੇਵਾ ਕਰੋ ਤਾਂ ਸਭ ਕੁਝ ਮਿਲਦਾ ਹੈ। ਜੈ ਗੁਰੂ ਜੀ। ਅੱਸੀਵਾਂ ਵਚਨ, ਮੈਂ ਇੱਕ ਰਸਿਕ ਵੈਰਾਗੀ ਹਾਂ ਜੋ ਤੁਹਾਨੂੰ ਪਰਿਵਾਰਿਕ ਉੱਤਰਦਾਇਤਵ ਨਿਰਵਾਹ ਦੇ ਨਾਲ ਨਾਲ ਪ੍ਰਾਰਥਨਾ ਦੇ ਰਸਤੇ ਤੇ ਲੈ ਕੇ ਚੱਲਦਾ ਹੈ ਜਾਂ ਤੁਹਾਨੂੰ ਚੱਲਣਾ ਸਿਖਾਉਂਦਾ ਹੈ। ਜੈ ਗੁਰੂ ਜੀ। ਸੰਗਤ ਜੀ, ਇਹ ਸੀ ਗੁਰੂ ਜੀ ਦੇ ਇਕਹੱਤਰ ਤੋਂ ਅੱਸੀ ਤੱਕ ਦੇ ਵਚਨ। ਅਸੀਂ ਗੁਰੂ ਮਹਾਰਾਜ ਜੀ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਡੇ ਬੱਚਿਆਂ ਨੂੰ ਸਿਹਤ ਬਖਸ਼ੋ ਗੁਰੂ ਪਿਤਾ ਜੀ, ਤੰਦਰੁਸਤੀ ਬਖਸ਼ੋ, ਤਾਂ ਕਿ ਅਸੀਂ ਮਾਨਵਤਾ ਦੀ ਸੇਵਾ ਕਰ ਸਕੀਏ, ਚੰਗੇ ਕੰਮ ਕਰ ਸਕੀਏ, ਪਰਿਵਾਰ ਦੇ ਨਾਲ ਨਾਲ ਲੋਕਾਂ ਦੀ ਸੇਵਾ ਵੀ ਕਰ ਸਕੀਏ।
ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ, ਲੱਖ ਲੱਖ ਵਾਰ ਸ਼ੁਕਰਾਨਾ ਗੁਰੂ ਜੀ। ਜੈ ਗੁਰੂ ਜੀ, ਜੈ ਗੁਰੂ ਜੀ।